ਮੌਸਮ ਹੈ ਜੀ ਹੁਣ ਬੂਟੇ ਲਾਉਣ ਦਾ, ਤੇ ਮੈਨੂੰ ਲੱਗਦਾ ਕਿ ਮੁੱਲ ਦੀ ਆਕਸੀਜਨ ਨਾਲੋਂ ਪਰਮਾਤਮਾ ਵੱਲੋਂ ਦਿੱਤੀ ਹੋਈ ਫ੍ਰੀ ਦੀ ਆਕਸੀਜਨ ਸਾਨੂੰ ਆਪਣੇ ਹੱਥਾਂ ਨਾਲ ਹੀ ਬੰਦੇ ਨੂੰ ਸਿਲੰਡਰ ਭਰ ਲੈਣਾ ਚਾਹੀਦਾ, ਆਪਣੇ ਹੱਥ ਨਾਲ ਹੀ ਬੂਟਾ ਲਾ ਲੈਣਾ ਚਾਹੀਦਾ। ਸਿਲੰਡਰ ਹੀ ਆ ਜਿਹਨੇ ਤੁਹਾਨੂੰ ਸਾਹ ਦੇਣਾ ਤੇ ਸਾਹ ਹੀ। ਕਿਸੇ ਨੇ ਪੁੱਛਿਆ ਸੀ ਵੀ ਕਿੰਨੇ ਟਾਈਮ ਦੀ ਜ਼ਿੰਦਗੀ, ਤੇ ਕਹਿੰਦੇ ਇੱਕ ਦਮ ਦੀ, ਦਮ ਅੰਦਰ ਆ ਗਿਆ ਤਾਂ ਘੁੰਮ ਕੇ ਬਾਹਰ ਆ ਗਿਆ ਤਾਂ ਜ਼ਿੰਦਗੀ, ਨਾ ਆਇਆ ਤੇ ਵਿਹਲੇ। ਸੋ ਜੇ ਸਾਹ ਬੂਟੇ ਆ, ਸਾਹ ਲੈਣਾ ਹੀ ਤੇ ਸਾਨੂੰ ਬੂਟੇ। ਕੋਈ ਸਮਾਂ ਸੀਗਾ ਜਦੋਂ ਇੱਕ ਚੱਲਿਆ ਸੀ ਵੀ ਹਰ ਮਨੁੱਖ ਲਾਵੇ ਇੱਕ ਰੁੱਖ। ਹੁਣ ਤੇ ਮੈਨੂੰ ਲੱਗਦਾ ਐਸਾ ਸਮਾਂ ਆ ਗਿਆ ਵੀ ਹਰ ਮਨੁੱਖ ਲਾਵੇ ਇੱਕ ਲੱਖ ਰੁੱਖ ਵੀ ਹੋ ਜਾਣਾ ਚਾਹੀਦਾ। ਜਿਹੜੀ ਪਿੰਡਾਂ ਦੀਆਂ ਪੰਚਾਇਤਾਂ ਨੇ, ਇਹਨਾਂ ਨੂੰ ਵੀ ਆਪਣਾ ਉਪਰਾਲਾ ਕਰਨਾ ਚਾਹੀਦਾ, ਪਰ ਉਪਰਾਲੇ ਦੇ ਨਾਲ ਨਾਲ ਸਪੈਦੇ ਤੋਂ ਵੀ ਬਚਣਾ ਚਾਹੀਦਾ। ਮੈਨੂੰ ਲੱਗਦਾ ਕਿ ਸਾਨੂੰ ਫਲਦਾਰ ਛਾਂਦਾਰ ਬੂਟੇ ਲਾਉਣੇ ਚਾਹੀਦੇ। ਸਪੈਦਾ ਜਿਹੜਾ ਸਾਡੇ ਪਾਣੀ ਦਾ ਵੀ ਜਿਹੜਾ ਉਹ ਨੁਕਸਾਨ ਕਰਦਾ। ਕਿਤੇ ਦਰਿਆ ਦੇ ਕੰਢੇ ਤੇ, ਘੱਗਰ ਦੇ ਕੰਢੇ ਤੇ ਤੇ ਭਾਵੇਂ ਲਾ ਦਿਓ, ਪਰ ਇਸ ਤਰ੍ਹਾਂ ਜਾਮਣਾ ਲਾਓ, ਨਿੰਮ ਲਾਓ, ਹੋਰ ਬਹੁਤ ਦਰਖਤ ਨੇ ਉਹ ਲਾ ਦਿਓ, ਫਲਦਾਰ ਅੰਬ ਲਾ ਦਿਓ, ਕੁਝ ਵੀ ਲਾ ਦਿਓ। ਪਰ ਮੈਨੂੰ ਲੱਗਦਾ ਕਿ ਜਿਹੜੀ ਇਦਾਂ ਕੋਈ ਪਬਲਿਕ ਪਲੇਸ ਆ, ਖੇਡ ਸਟੇਡੀਅਮ ਨੇ ਜਾਂ ਕੋਈ ਹੋਰ ਸੰਸਥਾ, ਉੱਥੇ ਸਪੈਦੇ ਜਿਹੜੇ ਮੈਨੂੰ ਲੱਗਦਾ ਕਿ ਸਪੈਦੇ ਪਾਣੀ ਸਾਡਾ ਬਹੁਤ ਖਿੱਚਦੇ ਆ। ਸੋ ਅਸੀਂ ਹਵਾ ਨੂੰ, ਪਾਣੀ ਨੂੰ ਬਚਾਈਏ, ਆਪਣੀ ਜਵਾਨੀ ਨੂੰ ਬਚਾਈਏ ਸਾਰਿਆਂ ਦੇ ਸਹਿਯੋਗ ਦੇ ਨਾਲ। ਮੈਨੂੰ ਲੱਗਦਾ ਕਿ ਹੁਣ ਮੈਂ ਗੱਲ ਕਰਦਾ ਸੀ ਆਪਣੀ ਟੀਮ ਦੇ ਨਾਲ ਤੇ ਇਹ ਕਹਿੰਦੇ ਵੀ ਅਸੀਂ ਸਾਰੇ ਲਾ ਰਹੇ ਹਾਂ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਰੁੱਖ ਲਾਓ ਤੇ ਖੁੱਲੇ ਸਾਹ ਲਵੋ। ਧੰਨਵਾਦ ਜੀ ਬਹੁਤ।